ਮਿੱਤਰੋ ਭਜਾਉਣ ਲੱਗੇ ਆ, ਠੀਕ ਆ, ਫੁੱਲ ਰੇਸ ਤੇ। ਵੇਖਦੇ ਕੀ ਬਣਦਾ, ਕੀ ਨਹੀਂ ਬਣਦਾ, ਠੀਕ ਆ। ਤੇ ਵੇਖ ਲਓ ਮਿੱਤਰੋ, ਠੀਕ ਆ, ਆਪੇ ਚੱਲੀ ਜਾਂਦਾ, ਥੋੜ੍ਹੀ ਥੋੜ੍ਹੀ ਰੇਸ ਤੇ ਚੱਲੀ ਜਾਂਦਾ ਹੈਗਾ, ਠੀਕ ਆ। ਤੇ ਬੈਠਾ ਕੋਈ ਵੀ ਨਹੀਂ ਤੇ ਚੱਲੀ ਜਾਂਦਾ ਹੌਲੀ ਹੌਲੀ ਰੇਸ ਤੇ। ਤੇ ਬਾਕੀ ਲਿਆਵਾਂਗੇ ਕੋਈ ਘੈਂਟ ਤੋਂ ਘੈਂਟ ਕੰਮ ਲਿਆਵਾਂਗੇ, ਠੀਕ ਆ। ਤੇ ਪੂਰੇ ਘੈਂਟ ਤੋਂ ਘੈਂਟ ਕੰਮ ਹੋਣਗੇ, ਹੁਣ ਦੇਖੀ ਚੱਲਿਓ ਕੰਮ। ਤੇ ਪਿੱਛੇ ਪਾਈ ਆਪਾਂ ਰੂੜੀ, ਠੀਕ ਆ। ਤੇ ਹੱਸ ਹੱਸਣ ਵਾਲੇ ਤਾਂ ਬਥੇਰੇ ਆ ਇੱਧਰ, ਵੇਂਹਦੇ ਆ ਬਥੇਰੇ ਵੀ ਕੀ ਕਰਦਾ ਫਿਰਦਾ, ਕੀ ਨਹੀਂ। ਕਰਨਾ ਪੈਂਦਾ ਸਾਰਾ ਕੁਛ, ਠੀਕ ਹੈ। ਤੇ ਹੌਲੀ ਹੌਲੀ ਕਰੀ ਜਾਂਦੇ ਆਪਾਂ ਤੇ ਚੱਲੀ ਜਾਂਦਾ ਆਪੇ ਹੁਣ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਵਿਊ ਆਪਾਂ। ਥੋੜ੍ਹੀ ਰੇਸ ਤੇ ਕਰਤਾ ਹੋਇਆ ਆਪਾਂ, ਠੀਕ ਹੈ। ਇੱਧਰੋਂ ਕੱਲਾ ਚੱਲਦਾ ਵੀ ਦਿਖਾ ਦਿਆਂ ਤੁਹਾਨੂੰ। ਤੇ ਬਾਕੀ ਆਪਾਂ ਲਾਉਣਾ ਹੈ ਅੱਜ ਰੂੜੀ, ਠੀਕ ਹੈ।
ਤੇ ਮੁੜ ਕੇ ਉਹ ਉਧਰੋਂ ਪੱਠੇ ਵੀ ਲੈ ਕੇ ਆਉਣੇ ਆ, ਠੀਕ ਹੈ। ਹੁਣ ਆਪਾਂ ਬੈਕ ਕਰੀ ਜਾਂਦੇ ਹਾਂ। ਤੇ ਲੋ ਚੱਕਤੀ ਆਪਾਂ, ਠੀਕ ਹੈ। ਕਰਤਾ ਆਪਾਂ ਹੁਣ ਬੰਦ। ਤੇ ਹੁਣ ਆ ਗਏ ਖੇਤ, ਪਹੁੰਚ ਚੁੱਕੇ ਹਾਂ ਹਮ, ਖੇਤ ਪਹੁੰਚ ਚੁੱਕੇ हैं। ਤੇ ਹੁਣ ਲਿਆਉਣੇ ਨੇਰੀਆਂ, ਰੂੜੀ ਲਾਉਣੀ ਹੈ। ਭੌਂਕਣ ਵਾਲੇ ਤਾਂ ਐਵੇਂ ਭੈਣ ਦੇ ਯਾਰ ਭੌਂਕੀ ਜਾਂਦੇ ਆ। ਵੇਖ ਤਾਂ ਲਿਆ ਕਰੋ ਜ਼ਿੰਦਗੀ ਕਿਵੇਂ ਆ ਪਹਿਲਾਂ, ਕਿਹੜੇ ਹਾਲਾਤਾਂ 'ਚ ਲੰਘੀ ਜਾਂਦੇ ਆ। ਐਵੇਂ ਥੋੜ੍ਹਾ ਕੋਈ YouTube 'ਤੇ ਚਾਅ ਸੀ ਮੈਨੂੰ ਕੋਈ ਆਉਣ ਦਾ, ਫਿਰ ਰੱਬ ਨੇ ਰਾਹ ਆਪੇ ਬਣਾ ਤਾ ਵੀ ਜਾਣਾ ਹੀ ਕੰਮ ਕਰਨਾ ਹੀ ਇਹ ਤੂੰ, ਠੀਕ ਹੈ। ਅਸੀਂ ਰੂੜੀਆਂ ਉੱਤੇ ਵਾਲੇ ਹਾਂ। ਇੱਥੇ ਮੈਂ ਪਤਾ ਨਹੀਂ ਕਿੰਨੇ ਕੁ ਵਾਰ ਰੂੜੀ ਰੋਟੀਆਂ ਰੋਟੀਆਂ ਖਾਧੀਆਂ ਖੇਤਾਂ 'ਚ ਬੈਠ ਕੇ ਕੋਲੇ, ਠੀਕ ਹੈ। ਅਤੇ ਮੇਰੇ ਕੋਲ ਇਹੋ ਜਿਹੇ ਰਾਹ ਹੀ ਮੈਨੂੰ ਮੇਰੇ ਕੋਲ ਇਹੋ ਜਿਹੀਆਂ ਵੀਡੀਓ ਬਣਨਗੀਆਂ, ਇਹੋ ਜਿਹੀਆਂ ਨਹੀਂ ਜਿਹੋ ਜਿਹੀਆਂ ਬਣਦੀਆਂ, ਠੀਕ ਹੈ। ਅਤੇ ਬਾਕੀ ਆਪਣੀ ਕੋਈ ਕਿਸੇ ਨਾਲ ਦੌੜ ਨਹੀਂ, ਬਸ ਜੀਅ ਕਰਦਾ ਬਣਾਉਣੇ ਆ ਆਪਾਂ ਅਤੇ ਉਹੋ ਜਿਹੀ ਬਣਾ ਦਈਦੀ ਵੀਡੀਓ। ਅਤੇ ਆਪਾਂ ਹੁਣ ਬਸ ਇਹਨੂੰ ਕਰਦੇ ਹਾਂ, ਸ਼ੋਰਟ ਸ਼ੂਟ ਵੀ ਬਣਾਉਣੇ ਅੱਜ, ਥੋੜ੍ਹੇ ਥੋੜ੍ਹੇ ਜਿਹੇ ਰਹਿੰਦੇ ਆ, ਬਾਕੀ ਪਏ ਆ ਵਿੱਚ ਐਂ ਤਾਂ। ਅਤੇ ਫੋਨ ਸਾਰੇ ਖੜਕ ਗਏ ਆ, ਫੋਨਾਂ 'ਚ ਕੰਮ ਹੋ ਚੁੱਕਿਆ ਵੀ ਫੋਨ ਸਾਰੇ ਖੜਕ ਗਏ ਵੀ ਇਹ ਬੰਦਾ ਵੀਡੀਓ ਬਣਾਉਣ ਲੱਗ ਗਿਆ, ਹੈ ਨਾ। ਫੋਨ ਸਾਰੇ ਖੜਕ ਜਾਂਦੇ ਆ, ਕਾਲ ਕਾਲ ਲੱਗ ਜਾਂਦੀ ਸਾਰਿਆਂ ਨੂੰ ਵੀ ਇਹ ਬੰਦਾ YouTube 'ਤੇ ਆ ਚੁੱਕਿਆ। ਠੀਕ ਆ, ਚੱਲ ਆਪਾਂ ਨੂੰ ਕੀ ਦੱਸੇ, ਚਲੋ ਆਪਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਇੱਥੇ ਇਹੋ ਜਿਹਾ ਕੰਮ ਹੀ ਹੋਣਾ ਹੁੰਦਾ ਹੁੰਦਾ। ਆਪਾਂ ਨੂੰ ਕੋਈ ਐਸੀ ਹੈ ਨਹੀਂ ਕੋਈ ਉਹਨੇ ਦੱਸਤਾ ਉਹਨੇ ਦੱਸਤਾ, ਜਿਹਨੇ ਦੱਸਣਾ ਦੱਸ ਦਿਓ, ਆਪਾਂ ਨੂੰ ਕੁਛ ਨਹੀਂ ਹੁੰਦਾ ਗਾ। ਆਪਾਂ ਵੀਡੀਓ ਬਣਾਉਣੀ ਸਮਾਂ ਆਪਾਂ ਨੂੰ ਕੀ, ਆਪਣਾ ਵੇਖਣਗੇ ਸਮਾਂ। ਅਤੇ ਬਾਕੀ ਮਿੱਤਰੋ ਲੇਟ ਹੋਈ ਜਾਂਦੇ ਥੋੜ੍ਹਾ ਜਿਹਾ, ਠੀਕ ਹੈ, ਹੋਰ ਵੀ ਵੀਡੀਓ ਬਣਾਉਣੀ ਆ। ਅਤੇ ਬਾਕੀ ਆਪਣੇ ਚੌੜੇ ਟਾਇਰ ਦੱਸਿਓ ਕਿਵੇਂ ਲੱਗ ਰਹੇ ਆ, ਬਾਹਰ ਖੜ੍ਹੇ ਬਾਹਰ ਲੁੱਕ ਕਿਵੇਂ ਲੱਗ ਰਹੀ ਹੈ, ਠੀਕ ਹੈ। ਅਤੇ ਮੈਂ ਰੂੜੀ ਲਾ ਲਾਂ ਉਹਨੇ।
ਅਤੇ ਛੇ ਮਿੰਟ ਦਾ ਹੀ ਕਰਾਂਗੇ ਆਪਾਂ ਇਹ, ਪੂਰਾ ਛੋਟਾ ਹੀ ਰੱਖਾਂਗੇ ਬਲੌਗ। ਹੋਰ ਲਿਆਵਾਂਗੇ ਨਵੇਂ ਤੋਂ ਨਵੇਂ। ਮੇਰਾ ਸਰੀਰ ਹੁਣ ਤੰਦਰੁਸਤ ਹੋ ਚੁੱਕਿਆ, ਥੋੜ੍ਹਾ ਜਿਹਾ ਹੈਗਾ ਹਜੇ ਵੀ ਥੋੜ੍ਹਾ ਕੰਮ, ਅਤੇ ਕਰਦੇ ਹਾਂ ਆਪਾਂ ਫਿਰ। ਠੀਕ ਹੈ ਮਿੱਤਰੋ, ਨਾਲੇ ਦੱਸਿਓ, ਚੈੱਕ ਕਰਿਓ ਕਿਵੇਂ ਭੱਜਿਆ ਫੁੱਲ ਰੇਸ 'ਤੇ। ਹਜੇ ਕੀਤੀ ਨਹੀਂ ਸੀ, ਥੋੜ੍ਹੀ ਮੈਂ ਰੱਖ ਲਈ ਸੀਗੀ, ਐਵੇਂ ਪਿੱਛੇ ਚੀਜ਼ਾਂ ਆਉਂਦੀਆਂ ਪਈਆਂ ਸੀਗੀਆਂ, ਕਾਹਲੀ ਕਰਦੇ ਆ ਲੋਕ, ਮੁੜ ਕੇ ਸੜਕ ਪੂਰੀ ਸੂਰੀ ਹੁੰਦੀ ਹੈ। ਚੰਗਾ ਵੀ ਮਿੱਤਰੋ, ਤੇ ਮਿੱਤਰੋ ਮਿਲਦੇ ਆ ਅਗਲੇ ਬਲੌਗ 'ਚ, ਠੀਕ ਹੈ। ਇੱਦੋਂ ਵੀ ਘੈਂਟ ਲੈ ਕੇ ਆਵਾਂਗੇ ਆਪਾਂ। ਓਕੇ ਬਾਏ ਮਿੱਤਰੋ, ਲਵ you ਸਾਰਿਆਂ ਨੂੰ ਜਿਹੜੇ ਮੇਰੇ ਪਿਆਰ ਕਰਦੇ ਆ ਮੈਨੂੰ।